ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵਿਸ਼ਵ ਭਰ ਦੇ ਵਿੱਚ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਚੰਡੀਗੜ੍ਹ ਸੈਕਟਰ ਅੱਠ ਸਥਿਤ ਗੁਰਦੁਆਰਾ ਸਾਹਿਬ ਵਿਖੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਲਕੱਤਾ ਤੋਂ ਕਾਰੀਗਰਾਂ ਦੇ ਵੱਲੋਂ ਵਿਦੇਸ਼ਾਂ ਤੋਂ ਲਿਆਂਦੇ ਫੁੱਲਾਂ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਸਜਾਇਆ ਜਾ ਰਿਹਾ ਹੈ। ਤਾਂ ਭਲਕੇ ਹੋਰ ਕਿਹੜੇ-ਕਿਹੜੇ ਪ੍ਰੋਗਰਾਮ ਉਲੀਕੇ ਜਾਣਗੇ, ਇਸ ਸੰਬੰਧੀ ਗੁਰਦੁਆਰਾ ਸਾਹਿਬ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਨੇ ANB ਨਿਊਜ਼ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪੰਦਰਾਂ ਨਵੰਬਰ ਯਾਨੀ ਕਿ ਕੱਲ ਸ਼ੁੱਕਰਵਾਰ ਨੂੰ ਮਨਾਇਆ ਜਾਣਾ। ਅਸੀਂ ਇਸ ਟਾਈਮ ਸੈਕਟਰ ਅੱਠ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਵਿਦੇਸ਼ਾਂ ਤੋਂ, ਹਾਲੈਂਡ ਤੋਂ ਜਿਹੜੇ ਆ ਫੁੱਲ ਜਿਹੜੇ ਆ ਵੱਖ-ਵੱਖ ਕਿਸਮ ਦੇ ਮੰਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਨੂੰ ਜਿਹੜਾ ਵੱਖ-ਵੱਖ ਤਰ੍ਹਾਂ ਦੇ ਫੁੱਲ ਫੁੱਲਾਂ ਦੇ ਨਾਲ ਜਿਹੜਾ ਉਹਨਾਂ ਨੂੰ ਸਜਾਇਆ ਜਾ ਰਿਹਾ। ਕਲਕੱਤਾ ਤੋਂ ਦੱਸਿਆ ਜਾ ਰਿਹਾ ਕਿ ਕਾਰੀਗਰ ਜਿਹੜੇ ਨੇ, ਜਿਹੜੇ ਫੁੱਲ ਸਜਾਵਟ ਕਰਨ ਲਈ ਇੱਥੇ ਬੁਲਾਏ ਗਏ ਨੇ। ਕੱਲ ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਇਲਾਹੀ ਬਾਣੀ ਜਿਹੜੀ ਆ ਉਹਦਾ ਕੀਰਤਨ ਜਿਹੜਾ ਇੱਥੇ ਹੋਏਗਾ। ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਜਿਹੜਾ ਉਹ ਪਾਇਆ ਜਾਏਗਾ। ਮੇਰੇ ਨਾਲ ਇਸ ਟਾਈਮ ਗੁਰਦੁਆਰਾ ਮੈਨੇਜਮੈਂਟ ਦੇ ਜਿਹੜੇ ਪ੍ਰਧਾਨ ਨੇ ਸੁਖਜਿੰਦਰ ਸਿੰਘ ਔਰ ਜਨਰਲ ਸਕੱਤਰ ਭੁਪਿੰਦਰ ਸਿੰਘ, ਦੋਨੋਂ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ। ਸਰ, ਵਿਦੇਸ਼ਾਂ ਤੋਂ ਫੁੱਲ ਮੰਗਾਏ ਜਾ ਰਹੇ ਨੇ। ਪਹਿਲੋਂ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਲੰਘਿਆ, ਸਵਰਨ ਮੰਦਿਰ ਗੋਲਡਨ ਟੈਂਪਲ ਦੇ ਵਿੱਚ ਵੀ ਵਿਦੇਸ਼ਾਂ ਤੋਂ ਫੁੱਲ। ਇਹ ਕਦੋਂ ਦੀ ਇਹ ਪ੍ਰਥਾ ਜਿਹੜੀ ਹੈ ਚੱਲ ਰਹੀ ਹੈ ਔਰ ਇਹਦੇ ਵਿੱਚ ਜਿਹੜਾ ਕਿ ਸੰਗਤ ਆਪਣਾ ਹਿੱਸਾ ਪਾ ਰਹੀ ਸ਼ਰਧਾ ਦਾ, ਕੀ ਕੁਛ ਹੈ?
ਜਿਹੜਾ ਤੁਸੀਂ ਫਲਾਵਰਸ ਦੀ ਗੱਲ ਕਰਦੇ ਹੋ ਜੀ, ਇਹ ਪਿਛਲੇ ਕਈ ਦਹਾਕਿਆਂ ਤੋਂ ਹੀ ਚੱਲਦਾ ਆ ਰਿਹਾ ਕਿ ਜਿੱਥੋਂ ਵੀ ਗੁਰੂ ਸਾਹਿਬ ਦੀ ਸ਼ੋਭਾ ਵਾਸਤੇ ਜੋ ਹੋ ਸਕਦਾ, ਹਰ ਗੁਰਸਿੱਖ ਦਾ ਇਹ ਫਰਜ਼ ਬਣਦਾ ਔਰ ਕਰਦੇ ਨੇ, ਹਰ ਬੰਦਾ ਹੀ ਕਰਦਾ ਜਿੱਥੋਂ ਜਿਹਦੀ ਜਥਾ ਹੁੰਦੀ ਹੈ ਉਹਦੇ ਮੁਤਾਬਕ। ਅਸੀਂ ਵੀ ਪਿਛਲੀ ਵਾਰੀ ਕਈ ਪਿਛਲੇ ਦਸ ਪੰਦਰਾਂ ਸਾਲ ਤੋਂ ਅਸੀਂ ਫਲਾਵਰਸ ਦੀ ਡੈਕੋਰੇਸ਼ਨ ਕਰ ਰਹੇ ਹਾਂ। ਉਦੋਂ ਵੀ ਬਾਹਰੋਂ ਆਉਂਦੇ ਨੇ, ਸਾਡੇ ਕੋਲੇ ਪਰਮਾਨੈਂਟ ਸਪਲਾਇਰਸ ਹੈਗੇ ਨੇ, ਉਹ ਡਿਫਰੈਂਟ ਕਿਸਮ ਦੇ ਔਰਚਿਡ ਫਲਾਵਰਸ, ਮਤਲਬ ਜਿਹੜੇ ਕਿ ਹਿੰਦੁਸਤਾਨ 'ਚ ਬਣਦੇ ਨਹੀਂ, ਬਾਹਰੋਂ ਆਉਂਦੇ ਨੇ, ਉਹੀ ਲਗਾਏ ਜਾਂਦੇ ਨੇ। ਇੱਥੋਂ ਵਾਲੇ ਵੀ ਲੱਗਦੇ ਨੇ, ਲੇਕਿਨ ਉਹ ਦੇਖਣ ਨੂੰ ਸੋਹਣੇ ਲੱਗਦੇ, ਉਹਨਾਂ ਦੀ ਖੁਸ਼ਬੂ ਅੱਛੀ ਹੁੰਦੀ ਹੈ ਥੋੜ੍ਹੀ ਜਿਹੀ, ਤੇ ਉਸ ਕਰਕੇ ਅਟਰੈਕਸ਼ਨ ਦੇ ਕਰਕੇ ਉਹ ਫਲਾਵਰਸ ਮੰਗਵਾਏ ਗਏ ਨੇ।
ਨਾਨਕ ਪਾਤਸ਼ਾਹ ਦਾ ਜਿਹੜਾ ਕੱਲ ਪ੍ਰਕਾਸ਼ ਦਿਹਾੜਾ, ਹੋਰ ਕੀ ਕੁਛ ਜਿਹੜੇ ਆ, ਜਿਹੜੇ ਸਿਰਫ ਬਾਹਰ ਵਿਦੇਸ਼ ਤੋਂ ਹੀ ਆ ਜਿਹੜੇ ਫਲਾਵਰਸ ਨੇ ਜਾਂ ਇੰਡੀਆ ਦੇ ਵੀ ਕੁਛ ਸਟੇਟਾਂ ਤੋਂ ਵੀ ਫਲਾਵਰਸ ਆਏ ਨੇ?
ਨਹੀਂ ਜੀ, ਫਲਾਵਰਸ ਇਹ ਸਾਡੇ ਕੋਲੇ ਵੈਂਡਰ ਹੈ, ਉਹੀ ਸਾਰੀ ਜਗ੍ਹਾ ਤੋਂ ਮੰਗਵਾਉਂਦਾ। ਕਲਕੱਤੇ ਦੇ ਬੇਸਿਕਲੀ ਜਿਹੜੀ ਬਾਂਸਾਂ ਦੇ ਨਾਲ ਫਿਟਿੰਗ ਕਰਦੇ ਨੇ, ਇਹ ਕਲਕੱਤੇ ਦੀ ਹੀ ਇੱਕ ਡਿਜ਼ਾਈਨ ਹੈ, ਉੱਥੇ ਹੀ ਚੱਲਦੀ ਹੁੰਦੀ ਸੀ। ਉੱਥੋਂ ਅਸੀਂ ਕਈ ਸਾਲ ਪਹਿਲਾਂ ਮੰਗਵਾਈ ਤੇ ਉਹੀ ਹੁਣ ਸਾਡੇ ਕੋਲ ਪਰਮਾਨੈਂਟ ਪਿਛਲੇ ਦਸ ਪੰਦਰਾਂ ਸਾਲ ਤੋਂ ਇੱਥੇ ਸਾਡੇ ਨਾਲ ਸੇਵਾ ਕਰ ਰਿਹਾ। ਫਲਾਵਰਸ ਨਾ ਕੇਵਲ ਹਾਲੈਂਡ ਤੋਂ ਜਾਂ ਹਾਂਗਕਾਂਗ ਤੋਂ ਜਾਂ ਕਿਤੋਂ ਕਲਕੱਤਿਓਂ ਆ ਰਹੇ ਨੇ, ਉਹ ਜਿੱਥੋਂ ਜਿਹੜੀ ਉਹਨਾਂ ਨੂੰ ਵੈਰਾਈਟੀ ਚਾਹੀਦੀ ਹੁੰਦੀ ਹੈ ਉਹਦੇ ਅਕੋਰਡਿੰਗਲੀ ਉਹ ਮੰਗਵਾ ਕੇ ਇੱਥੇ ਲਗਾ ਦਿੰਦੇ ਨੇ। ਤੇ ਗੁਰੂ ਰਾਮਦਾਸ ਦੇ ਗੁਰਪੁਰਬ ਦੇ ਉੱਤੇ ਵੀ ਅਸੀਂ ਪਾਲਕੀ ਸਾਹਿਬ ਤਿਆਰ ਕੀਤੀ ਸੀ, ਉਹਨੇ ਨਗਰ ਕੀਰਤਨ ਅਸੀਂ ਸਤਾਰਾਂ ਅਕਤੂਬਰ ਨੂੰ ਮਨਾ ਕੇ ਹਟੇ ਹਾਂ, ਉਦੋਂ ਵੀ ਸਾਡੀ ਪਾਲਕੀ ਇਹਨਾਂ ਨੇ ਸਜਾਈ ਕੀਤੀ ਸੀ। ਉਦੋਂ ਵੀ ਜਿਹੜੇ ਫਲਾਵਰ ਸੀ ਸਾਰੇ ਤਕਰੀਬਨ ਕਾਫੀ ਫਲਾਵਰਸ ਉਹਦੇ ਵਿੱਚੋਂ ਬਾਹਰ ਆਏ, ਬਾਹਰੋਂ ਆਏ ਸੀਗੇ।
ਹੋਰ ਕੀ ਕੁਛ ਕੱਲ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਤੇ ਸਵੇਰੇ ਛੇ ਵਜੇ ਤੁਸੀਂ ਦੱਸਿਆ ਪੈਣਾ, ਹੋਰ ਕੀ ਕੁਛ ਰਹੇਗਾ? ਕਿਹੜੇ ਕਿਹੜੇ ਰਾਗੀ ਸਾਹਿਬਾਨ ਇੱਥੇ ਆ ਕੇ ਇਲਾਹੀ ਬਾਣੀ ਨਾਲ ਸੰਗਤ ਨੂੰ ਜਿਹੜਾ ਨਿਹਾਲ ਕਰਨਗੇ?
ਕੱਲ ਸਵੇਰੇ ਹੀ ਜੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਸਮਾਪਤੀ ਤੋਂ ਬਾਅਦ ਪਾਠ ਸ਼ੁਰੂ ਹੋ ਜਾਣ, ਕੀਰਤਨ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਆਸਾ ਜੀ ਦੀ ਵਾਰ ਦਾ ਕੀਰਤਨ ਹੋਏਗਾ। ਫਿਰ ਭਾਈ ਨਿਸ਼ਾਨ ਸਿੰਘ ਜੀ ਨੇ, ਹਜ਼ੂਰੀ ਰਾਗੀ ਦਰਬਾਰ ਸਾਹਿਬ, ਭਾਈ ਜਗਦੀਪ ਸਿੰਘ ਨੇ, ਭਾਈ ਸ਼ਮਸ਼ੇਰ ਸਿੰਘ ਨੇ, ਭਾਈ ਮਨਪ੍ਰੀਤ ਸਿੰਘ ਨੇ ਤੇ ਕਥਾਵਾਚਕ ਨੇ ਜਗਦੀਪ ਵੇਰਕਾ ਜੀ ਨੇ, ਜਸਬੀਰ ਸਿੰਘ ਵੇਰਕਾ ਜੀ ਨੇ, ਅਨੰਦਪੁਰ ਸਾਹਿਬ ਤੋਂ ਜਿਹੜੇ ਕਥਾਵਾਚਕ ਨੇ, ਉਹ ਸਾਰੇ ਹੀ ਜਿੰਨੇ ਜਿੰਨੇ ਧਰਮ ਦੇ ਸਾਡੇ ਪੰਥ ਦੇ ਆਗੂ ਨੇ, ਉਹ ਸਾਨੂੰ ਗੁਰੂ ਚਰਨਾਂ ਨਾਲ ਜੋੜਨਗੇ, ਗੁਰੂ ਦੀ ਗੁਰਬਾਣੀ ਦਾ ਕੀਰਤਨ ਕਰਨਗੇ, ਗੁਰਬਾਣੀ ਦਾ ਵਿਚਾਰ ਵਟਾਂਦਰਾ ਕਰਨਗੇ, ਤਾਂ ਕਿ ਅਸੀਂ ਆਪਣੇ ਜਨਮ ਨੂੰ ਸਫਲਾ ਕਰ ਸਕੀਏ।
ਅ, ਭੁਪਿੰਦਰ ਜੀ, ਜ- ਜਿਸ ਤਰ੍ਹਾਂ ਦੱਸਿਆ ਕੱਲ੍ਹ ਇੱਥੇ ਪੱਚੀ ਤੋਂ ਪੰਜਾਹ ਹਜ਼ਾਰ ਦੇ ਕਰੀਬ ਸ਼ਰਧਾਲੂ ਜਿਹੜੇ ਇੱਥੇ ਆਉਣਗੇ, ਸਿੱਖ ਸੰਗਤ ਇੱਥੇ ਆਏਗੀ, ਨਤਮਸਤਕ ਹੋਏਗੀ, ਅ, ਉਹਨਾਂ ਵਾਸਤੇ ਕੀ ਕੁਝ ਇੰਤਜ਼ਾਮ ਕੀਤੇ ਗਏ, ਲੰਗਰ ਵਾਸਤੇ, ਪਾਰਕਿੰਗ ਵਾਸਤੇ ਜਾਂ ਸਿਕਿਉਰਿਟੀ ਵਾਸਤੇ?
ਪਾਰਕਿੰਗ ਦਾ ਕੀਤਾ ਗਿਆ ਜੀ। ਪਾਰਕਿੰਗ ਵਾਸਤੇ ਸਾਨੂੰ ਕਮਿਊਨਿਟੀ ਸੈਂਟਰ ਦੇ ਵਿੱਚ ਜਗ੍ਹਾ ਮਿਲੀ ਹੈ ਜੀ। ਉਸ 'ਚ ਗੱਡੀ ਆਪਣਾ ਚਾਰ ਪੰਜ ਹਜ਼ਾਰ ਗੱਡੀ ਖੜ੍ਹੀ ਹੋ ਜਾਂਦੀ ਹੈ। ਉਸ ਕਰਕੇ ਅਸੀਂ ਵੈਲੇ ਪਾਰਕਿੰਗ ਦਾ ਵੀ ਇੰਤਜ਼ਾਮ ਕੀਤਾ ਗਿਆ, ਜਿਹੜੇ ਨਹੀਂ ਚਲਾ ਸਕਦੇ ਉੱਥੇ ਗੱਡੀ ਆਪਣੀ ਡਰਾਈਵ ਪਾਸ ਕਰ ਦੇਣਗੇ। ਅਤੇ ਦੂਸਰਾ ਕੀਤਾ ਜੀ, ਉੱਥੋਂ ਜਿਹੜਾ ਬੰਦਾ ਉੱਥੇ ਪਾਰਕ ਕਰ ਦੇਗਾ, ਉਹਦੇ ਵਾਸਤੇ ਈ ਰਿਕਸ਼ਾ ਦਾ ਪ੍ਰਬੰਧ ਕੀਤਾ ਗਿਆ, ਫ੍ਰੀ ਸੇਵਾ, ਜਿਹੜੀ ਕਮਿਊਨਿਟੀ ਸੈਂਟਰ ਤੋਂ ਗੁਰਦੁਆਰਾ ਸਾਹਿਬ ਉਹਨਾਂ ਨੂੰ ਲਿਆ ਕੇ ਮੱਥਾ ਟਿਕਾਉਣ ਵਾਸਤੇ ਉਹਦੀ ਮਦਦ ਕਰਨਗੇ ਜੀ।
ਅ, ਜੇ ਲੰਗਰ ਦੀ ਗੱਲ ਕੀਤੀ ਹੈ, ਕਿਉਂਕਿ ਲੰਗਰ ਦੀ ਜਿਹੜੀ ਪ੍ਰਥਾ ਤੇਰਾਂ ਤੇਰਾਂ ਕਰਕੇ ਗੁਰੂ ਨਾਨਕ ਸਾਹਿਬ ਨੇ, ਉਸ ਤੋਂ ਬਾਅਦ ਹੋਰ ਬਾਕੀ ਗੁਰੂ ਸਾਹਿਬਾਨਾਂ ਨੇ ਕਿ ਪਹਿਲੇ ਅ, ਲੰਗਰ ਪਾਛੇ ਸੰਗਤ ਦੀ ਉਹਨਾਂ ਨੇ ਉਹ ਦਿੱਤੀ ਸੀ, ਅ, ਫਲਸਫਾ ਦਿੱਤਾ ਸੀ। ਕੱਲ੍ਹ ਲੰਗਰ ਦਾ ਕੀ ਕੁਝ ਇੰਤਜ਼ਾਮ ਹੈ, ਕਿਸ ਤਰ੍ਹਾਂ?
ਲੰਗਰ ਦੇ ਵਿੱਚ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਆਪਣਾ ਆ ਗਏ ਜੀ ਮਟਰ ਪਨੀਰ, ਦਾਲ ਅਤੇ ਆਪਣਾ ਚਾਵਲ, ਪ੍ਰਸ਼ਾਦੇ ਅਤੇ ਆਪਣਾ ਆਲੂ ਗੋਭੀ ਦੀ ਸਬਜ਼ੀ ਹੈ ਸਰ। ਉਸ ਤੋਂ ਬਾਅਦ ਚਾਵਲ, ਪ੍ਰਸ਼ਾ ਆਪਣਾ ਜਲੇਬੀ ਅਤੇ ਖੀਰ।
ਇਹਦੇ ਵਾਸਤੇ ਕਿਆ ਅ, ਸੰਗਤ ਹੀ ਹੈ ਜਿਹੜੀ ਹੈ ਤਿਆਰ ਕਰ ਰਹੀ ਹੈ ਜਾਂ ਕੁਝ ਹਾਇਰ ਵੀ ਕੀਤੇ ਗਏ ਕਿ ਸੰਗਤ ਹੀ ਆ ਕੇ ਇੱਥੇ ਸਾਰਾ ਲੰਗਰ ਦੀ ਵਿਵਸਥਾ ਕਰੇ?
ਸੰਗਤ ਵੱਲੋਂ ਵੀ ਹੁੰਦਾ ਜੀ, ਥੋੜ੍ਹੇ ਬੰਦੇ ਅਸੀਂ ਬੰਦੇ ਵਿੱਚ ਪੱਚੀ ਬੰਦੇ ਬਾਹਰੋਂ ਵੀ ਬੁਲਾਉਂਦੇ ਹਾਂ ਜੀ, ਅਤੇ ਬਾਕੀ ਸਾਰਾ ਸੰਗਤ ਵੱਲੋਂ ਹੀ ਸਾਰਾ ਕੀਤਾ ਜਾਂਦਾ। ਹੁਣ ਵੀ ਬੀਬੀਆਂ ਜੋ ਕੱਟ ਰਹੀਆਂ ਸਬਜ਼ੀ ਵਗੈਰਾ, ਸਾਰੀ ਸੰਗਤ ਹੀ ਕਰ ਰਹੀ ਹੈ ਜੀ। ਅਤੇ ਬਣਾਉਣ ਵਾਸਤੇ ਕਿਉਂਕਿ ਹੁੰਦਾ ਪੰਜਾਹ ਚਾਲੀ ਪੰਜਾਹ ਬੰਦਾ ਸਾਡਾ ਉਸ ਲਈ ਬਣਾ ਕਾਰੀਗਰ ਆਉਂਦੇ ਨੇ ਜੀ, ਉਹ ਆਪਣਾ ਲੰਗਰ ਬਣਾਉਂਦੇ ਨੇ, ਉਹ ਪੁਰਾਣਾ ਬਣਾਉਂਦੇ ਆ ਰਹੇ ਨੇ ਸਾਡੇ ਕੋਲ। ਹਾਂਜੀ, ਉਹ ਪੂਰੀ ਉਹਦੀ ਉਹ ਰੱਖੀ ਜਾਂਦੀ ਹੈ, ਪੂਰੀ ਮਰਿਆਦਾ ਦੇ ਅਨੁਸਾਰ ਹੀ ਬਣਦਾ ਮਤ ਆਪਣਾ ਢੱਕਿਆ ਹੁੰਦਾ ਜੀ, ਸਿਰ ਵਗੈਰਾ ਆਪਣਾ ਸਾਰਾ ਸਹੀ ਢੱਕ ਕੇ ਉਹਨਾਂ ਦੇ ਪੂਰੀ ਸੁੱਚਤਾ ਨਾਲ ਸਾਰਾ ਲੰਗਰ ਤਿਆਰ ਕੀਤਾ ਜਾਂਦਾ ਜੀ।
ਹਾਂ, ਪਰ ਕਿਹਾ ਜਾ ਸਕਦਾ ਹੈ ਕੱਲ੍ਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੁੰਮ ਹੁਮਾ ਕੇ ਮਨਾਇਆ ਜਾਏਗਾ, ਸੰਗਤ ਨੂੰ ਕੀ ਅਪੀਲ ਹੈ?
ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਆ ਕੇ ਗੁਰੂ ਮਹਾਰਾਜ ਸਾਹਿਬ ਦੇ ਨਾਲ ਆ ਕੇ ਉਹਨਾਂ ਦੇ ਗੁਰਬਾਣੀ ਦੇ ਵਿਚਾਰ ਸੁਣਨ, ਵਿਚਾਰਾਂ ਤੇ ਚੱਲਣ ਦੀ ਕੋਸ਼ਿਸ਼ ਕਰਨ, ਗੁਰੂ ਨਾਲ ਜੁੜਨ, ਗੁਰੂ ਵਾਲੇ ਬਣਨ, ਤਾਂ ਕਿ ਗੁਰੂ ਮਹਾਰਾਜ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ, ਸਰਬ ਦੇ ਵਿੱਚ ਸੁੱਖ ਸ਼ਾਂਤੀ ਬਖਸ਼ੇ। ਗੁਰਸਿੱਖ ਕੌਮ ਤੇ ਇੱਕ ਐਸੀ ਕੌਮ ਹੈ ਜਿਹੜੀ ਨਿਰੋਲ ਹੀ ਸਰਬੱਤ ਦਾ ਭਲਾ ਮੰਗਦੀ ਹੈ। ਸਾਡੀ ਤਾਂ ਰੋਜ਼ ਹੀ ਹਰ ਸਿੱਖ ਦੀ ਸਵੇਰੇ ਸ਼ਾਮ ਅਰਦਾਸ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋਂ ਅਸੀਂ ਅਰਦਾਸ ਕਰਦੇ ਹਾਂ ਸਾਰੇ ਰਲ ਮਿਲ ਕੇ ਗੁਰੂ ਸਾਹਿਬ ਦੇ ਉਸ ਪਾਵਨ ਦਿਹਾੜੇ ਨੂੰ ਮਨਾਈਏ ਤਾਂ ਅਸੀਂ ਆਪਣਾ ਜਨਮ ਸਫਲ ਕਰ ਸਕੀਏ।
ਬਿਲਕੁਲ, ਅ, ਧੰਨਵਾਦ ਜੀ।
ਕੱਲ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਬੜੇ ਹੁਮ ਹੁਮਾ ਕੇ ਮਨਾਇਆ ਜਾਏਗਾ। ਸ਼ਰਧਾ ਨਾਲ ਅ, ਸੰਗਤ ਜਿਹੜੀ ਹੈ ਪ੍ਰਕਾਸ਼ ਦਿਹਾੜੇ ਤੇ ਆਏਗੀ, ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਵੇ, ਸੁਲਤਾਨਪੁਰ ਲੋਧੀ ਹੋਵੇ ਔਰ ਜੇ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ, ਸੈਕਟਰ ਅੱਠ ਦੇ ਗੁਰਦੁਆਰੇ ਦੇ ਵਿੱਚ ਇਹਦੇ ਵਾਸਤੇ ਵਿਸ਼ੇਸ਼ ਪ੍ਰਬੰਧ ਜਿਹੜੇ ਕੀਤੇ ਗਏ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਫੇਰ ਦਿਖਾਵੇ ਕਿ ਵਿਸ਼ੇਸ਼ ਫੁੱਲਾਂ ਦੇ ਨਾਲ ਅ, ਗੁਰਦੁਆਰਾ ਸਾਹਿਬ ਨੂੰ ਸਜਾਇਆ ਜਾ ਰਿਹਾ। ਵਿਦੇਸ਼ਾਂ ਹਾਲੈਂਡ ਤੋਂ, ਕੇਰਲ ਤੋਂ, ਕਲਕੱਤਾ ਤੋਂ, ਹੋਰ ਜਿਹੜੇ ਅ, ਜਿੱਥੋਂ ਵਧੀਆ ਫੁੱਲ ਜਿਹੜੇ ਮਿਲ ਸਕਦੇ ਆ, ਉਹਨਾਂ ਨੂੰ ਮਿਲਾ ਕੇ ਕਲਕੱਤਾ ਦੇ ਜਿਹੜੇ ਕਾਰੀਗਰ ਇੱਥੇ ਬੁਲਾਏ ਆ, ਜਿਹੜੇ ਇਹ ਸਾਰਾ ਪੰਡਾਲ ਔਰ ਇਹਦੀ ਸਜਾਵਟ ਮੈਂ ਜਿਹੜੀ ਆ ਉਹ ਕਰ ਰਹੇ ਨੇ। ਅ, ਤੇ ਕੱਲ ਦੀ ਜੇ ਗੱਲ ਕੀਤੀ ਹੈ, ਕੱਲ ਸਵੇਰੇ ਅ, ਅਖੰਡ ਪਾਠ ਸਾਹਿਬ ਦਾ ਭੋਗ ਤੋਂ ਬਾਅਦ ਆਸਾ ਦੀ ਆਰਤੀ ਅ, ਕੀਰਤਨ ਜਿਹੜਾ ਹੋਏਗਾ ਔਰ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਲਗਾਤਾਰ ਕੀਰਤਨ ਜਿਹੜੇ ਨੇ ਉਹ ਅ, ਚੱਲਦੇ ਰਹਿਣਗੇ। ਔਰ ਕਿਹਾ ਜਾ ਸਕਦਾ ਕਿ ਕੱਲ ਦਾ ਪੂਰਾ ਦਿਨ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਨੂੰ ਹੀ ਸਮਰਪਿਤ ਹੋਏਗਾ ਔਰ ਸਿੱਖ ਸੰਗਤ ਜਾਂ ਜਿਹੜੇ ਗੁਰੂ ਨਾਨਕ ਨਾਮ ਲੇਵਾ ਉਹ ਗੁਰਦੁਆਰਿਆਂ 'ਚ ਜਾ ਕੇ ਆਪਣੀ ਸ਼ਰਧਾ ਦੇ ਫੁੱਲ ਗੁਰੂ ਨਾਨਕ ਪਾਤਸ਼ਾਹ ਵਾਸਤੇ ਚ- ਭੇ- ਅ, ਭੇਟ ਕਰਨਗੇ। ਕੈਮਰਾਮੈਨ ਵਿਜੇ ਦੇ ਨਾਲ ਰਾਜਨ ਗੁਸਾਈ।